ਸਤਨਾਮ ਸ੍ਰੀ ਵਾਹਿਗੁਰੂ। ਤੇ ਤੂੰ ਐਵੇਂ ਨਾ ਚਿੱਤ ਡਲਾਈ ਜਾਈਂ, ਐਵੇਂ ਨਾ ਚਿੱਤ ਡਲਾਈ ਮਰਦਾਨਿਆ, ਤੇਰੇ ਧੀਆਂ ਪੁੱਤਰਾਂ ਦੀ ਰਾਖੀ ਕਰਤਾਰ ਕਰੂਗਾ। ਆਖੋ ਸਤਨਾਮ।
ਵਾਹਿਗੁਰੂ ਜੀ।
ਤੇ ਪਿਆਰ ਵਾਲਿਓ, ਬਾਣੀ ਕਹਿੰਦੀ ਹੈ, ਮੈਂ ਕੋਲੋਂ ਨਹੀਂ ਕਹਿੰਦਾ ਵੀਰੋ, ਬਾਣੀ ਕਹਿੰਦੀ ਤੂੰ ਕਾਹੇ ਡੋਲੇ,
ਪ੍ਰਾਨੀਆ,
ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਤੇਰੇ ਆਧਾਰ। ਤੂੰ ਕਿਉਂ ਚਿੱਤ ਡਲਾਈ ਜਾਂਦਾ? ਤੂੰ ਧੀਆਂ ਪੁੱਤਰਾਂ ਨੂੰ ਪਾਲ ਨਹੀਂ ਸਕਦਾ, ਤੂੰ ਨਹੀਂ ਪਾਲ ਸਕਦਾ। ਪ੍ਰਿਤ ਪਾਲਣਾ ਕਰਨ ਵਾਲਾ ਦਾਤਾ ਹੈ। ਹੁਣ ਵੀਰੋ, ਕਈ ਵੇਰੀ ਮਾਂ ਜਦੋਂ ਜਨਮ ਦਿੰਦੀ ਆ ਪੁੱਤ ਧੀ ਨੂੰ, ਉਦੋਂ ਹੀ ਮੇਰੇ ਮਾਲਕ ਨੂੰ ਪਿਆਰੀ ਹੋ ਜਾਂਦੀ ਹੈ ਵੀਰੋ। ਤੇ ਫਿਰ ਪ੍ਰਿਤ ਪਾਲਣਾ ਕੌਣ ਕਰਦਾ ਜੀ? ਉਹ ਭਗਵਾਨ ਬੈਠੇ ਸਾਹਮਣੇ, ਉਹੀ ਕਰਦਾ ਨਾ ਵੀਰੋ ਪ੍ਰਿਤ ਪਾਲਣਾ। ਤੇ ਹੁਣ ਕੌਣ ਕਰਦਾ ਵੀਰੋ? ਆਪਣੀ ਮੱਤ ਨਹੀਂ ਕੰਮ ਕਰਦੀ ਵਿੱਚੇ ਹੀ, ਮੈਂ ਆਪਣੀ ਮੱਤ ਨਹੀਂ ਕੰਮ ਕਰ ਸਕਦੀ ਸਿੱਖੋ, ਮੇਰਾ ਮਾਲਕ ਹੀ ਸਿਰ ਤੇ ਹੱਥ ਟਿਕਾਈ ਜਾਂਦਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਮੇਰਾ ਦਾਤਾ ਨਿਆਰਾ ਏ। ਜਦੋਂ ਇਹਨੇ ਸਿਰ ਤੇ ਹੱਥ ਟਿਕਾਤਾ, ਫਿਰ ਪੁੱਤ ਧੀ ਦੀ ਖਵਾਇਸ਼ ਕੋਈ ਅਧੂਰੀ ਨਹੀਂ ਰਹਿੰਦੀ, ਮੂੰਹੋਂ ਮੰਗੀਆਂ ਮੁਰਾਦਾਂ ਝੋਲੀ ਚ ਪਵਾਈ ਜਾਂਦਾ, ਆਖੋ ਸਤਨਾਮ।
ਵਾਹਿਗੁਰੂ ਜੀ।
ਤੇ ਪਿਆਰ ਵਾਲਿਓ, ਮੇਰੇ ਧੰਨ ਗੁਰੂ ਨਾਨਕ ਨੇ ਮਰਦਾਨੇ ਦੇ ਸਿਰ ਤੇ ਹੱਥ ਟਿਕਾਤਾ। ਕਹਿੰਦੇ ਮਰਦਾਨਿਆ, ਤੂੰ ਨਾ ਚਿੰਤਾ ਕਰ ਆਪਦੇ ਪੁੱਤਾਂ ਧੀਆਂ ਦੀ, ਤੂੰ ਨਾ ਚਿੰਤਾ ਕਰ, ਉਹ ਖੁਦ ਖੁਦਾ ਪਰਮਾਤਮਾ ਤੇਰੇ ਪੁੱਤਾਂ ਧੀਆਂ ਦਾ ਵਾਲੀ ਹੋਵੇਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਪਿਆਰ ਵਾਲਿਓ, ਮਰਦਾਨਾ ਮੇਰੇ ਧੰਨ ਗੁਰੂ ਨਾਨਕ ਦੇ ਮੁਬਾਰਕ ਬਚਨ ਸੁਣ ਕੇ ਨਾਲ ਤੁਰ। ਤੇ ਵੀਰੋ, ਇਹਨਾਂ ਦੀ ਤਾਂ ਬਾਣੀ ਇੰਨੀ ਮਿੱਠੀ ਸੀ ਨਾ ਧੰਨ ਗੁਰੂ ਨਾਨਕ ਦੀ, ਇੰਨੇ ਬੋਲ ਮਿੱਠੇ ਸੀ ਮੇਰੇ ਬਾਬੇ ਦੇ। ਜਦੋਂ ਇਹ ਕੀਰਤਨ ਕਰਦੇ ਸੀ ਨਾ ਵੀਰੋ, ਤੇ ਆਕਾਸ਼ ਦੇ ਪੰਛੀ ਵੀ ਕੋਲੇ ਆ ਕੇ ਬਹਿ ਜਾਂਦੇ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਵੱਡੇ ਮਹਾਂਪੁਰਖਾਂ ਨੇ ਇਹਨਾਂ ਦੀ ਔਸਤੀ ਪ੍ਰਥਾ ਬੋਲਣਾ। ਆਓ ਪਿਆਰ ਨਾਲ ਸਾਰੇ ਪੜਿਓ ਵੀਰੋ। ਹੁਣ ਪਹਿਲੇ ਹਿੱਸੇ 'ਚ ਆਪ ਮੈਂ ਬੋਲਾਂਗਾ ਵੀਰੋ ਦਾਸ, ਫਿਰ ਮੇਰਾ ਜਥਾ ਬੋਲਾਂਗਾ ਤੇ ਫਿਰ ਸੰਗਤ ਨੇ ਬੋਲਣਾ ਵੀਰੋ। ਜੇ ਅੱਜ ਆਪਾਂ ਬਾਬਾ ਉਜਾਗਰ ਸਿੰਘ ਦੀ ਯਾਦ ਦੇ ਵਿੱਚ ਜੁੜ ਬੈਠੇ ਆ ਨਾ ਵੀਰੋ, ਤੇ ਕੁਝ ਖੱਟਣ ਦਾ ਕੁਝ ਲਾਹਾ ਮਿਲੇ ਆਪਾਂ ਨੂੰ। ਵਾਹਿਗੁਰੂ ਦਾ ਕਿਣਕਾ ਵੀ ਜੀ 'ਚ ਵਸ ਗਿਆ ਨਾ ਵੀਰੋ, ਇੱਕ ਕਿਣਕਾ ਤੁਸੀਂ ਝੋਲੀ 'ਚ ਪਵਾ ਕੇ ਘਰੇ ਲੈ ਗਏ ਤੇ ਮੁੱਕਣਾ ਨਹੀਂ ਸਾਰੀ ਜ਼ਿੰਦਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬਾਬੇ ਬੋਰੇ ਵਾਲੇ ਤਾਂ ਆਪਣੇ ਕੋਲੇ ਆ ਵੀਰੋ, ਇਹਨਾਂ ਦਾ ਬਚਨ ਸੀ, ਇਹ ਪੜ੍ਹਦੇ ਹੁੰਦੇ ਸੀ ਕਿਤੇ ਕਿਤੇ, ਤੇ ਮੈਂ ਵੱਡਿਆਂ ਤੋਂ ਸੁਣਿਆ, ਇਹ ਕਹਿੰਦੇ ਹੁੰਦੇ ਸੀ ਭਰੇ ਰਹਿਣਗੇ ਭੰਡਾਰੇ ਤੇਰੇ ਸਤ ਸੰਗ ਆਉਣ ਵਾਲਿਆ। ਤੁਸੀਂ ਸਤ ਸੰਗਤ ਚ ਆਏ ਬੈਠੇ ਹੋ ਤੇ ਡਰੰਮਾਂ ਦਾ ਕਣਕ ਵਾਲਿਆਂ ਦਾ ਮੇਰੇ ਮਾਲਕ ਨੂੰ ਫਿਕਰ। ਆਖੋ ਸਤਨਾਮ।
ਤੇ ਆਓ ਹੁਣ ਵਾਹਿਗੁਰੂ ਕਿਵੇਂ ਮਿੱਠੀ ਬਾਣੀ ਬੋਲਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਵੇਂ ਮੇਰੇ ਧੰਨ ਗੁਰੂ ਨਾਨਕ ਮਿੱਠੀ ਬਾਣੀ ਬੋਲਦੇ ਐ, ਆਓ ਪਿਆਰ ਨਾਲ ਪੜ੍ਹੀਏ ਜੀ। ਐਸਾ ਸੱਜਣ ਸੁਆਮੀ ਮੋਰਾ, ਐਸਾ ਜੀਉ ਸੱਜਣ ਸੁਆਮੀ ਮੋਰਾ, ਐਸਾ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ। ਐਸਾ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ। ਐਸਾ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ। ਐਸਾ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਮਿੱਠੇ ਮਿੱਠੇ ਜਗੋ ਭਾਈ ਉੱਚੀ ਬੋਲੋ। ਸੱਜਣ ਸੁਆਮੀ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰਿਆ। ਮਾਂ ਨਾ ਮਾਂ, ਮਾਂ ਦਾ ਹਿਰਦਾ ਏਡਾ ਵਿਸ਼ਾਲ ਹੁੰਦਾ ਸੰਗ ਤੇ, ਜੇ ਕਿਤੇ ਪੁੱਤ ਧੀ ਬੋਲ ਵੀ ਜਾਵੇ ਨਾ, ਪੁੱਤ ਧੀ ਬੋਲ ਵੀ ਜਾਵੇ, ਔਗਣ ਕਰਕੇ ਵੀ ਬੋਲੇ ਤੇ ਢਿੱਡ 'ਚ ਛੁਪਾ ਲੈਂਦੀ, ਕਿਸੇ ਨੂੰ ਦੱਸਦੀ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਇਸੇ ਤਰ੍ਹਾਂ ਹੀ ਮੇਰਾ ਮਾਲਕ ਆ ਵੀਰੋ, ਔਗਣ ਕਰਦਾ ਪੁੱਤ ਧੀ ਸਿੱਖ, ਪਰ ਇਹ ਪਰਦਾ ਪਾ ਲੈਂਦਾ। ਆਖੋ ਸਤਨਾਮ। ਇਹ ਤਾਂ ਪਤਾ ਕੀ ਕਹਿੰਦਾ ਜੀ ਬਾਣੀ ਦੇ ਵਿੱਚ ਮੇਰਾ ਮਾਲਕ ਕੀ ਕਹਿੰਦਾ ਭਾਈ, ਇਹਦੇ ਕੋਲੇ ਜਦੋਂ ਬੈਠਾਂਗੇ ਨਾ ਆਪਾਂ, ਫਿਰ ਜਿਵੇਂ ਮਾਪੇ ਪੁੱਤਾਂ ਧੀਆਂ ਨੂੰ ਸਮਝਾਉਂਦੇ ਆ, ਮੇਰਾ ਮਾਲਕ ਐ ਸਮਝਾਈ ਜਾਂਦਾ ਸਾਰਿਆਂ ਨੂੰ। ਇਹ ਕਹਿੰਦੇ ਤੂੰ ਸੌ ਸਾਲ ਗਲਤੀਆਂ ਕਰਿਆ, ਤੂੰ ਪੰਜਾਹ ਸਾਲ ਗਲਤੀਆਂ ਕਰਿਆ, ਤੂੰ ਸੱਠ ਸਾਲ ਗਲਤੀਆਂ ਕਰਿਆ, ਇੱਕ ਵਾਰੀ ਆ ਕੇ ਕਹਿ ਦੀ ਮਹਾਰਾਜ ਸੱਚੇ ਪਾਤਸ਼ਾਹ ਮੈਂ ਭੁੱਲ ਗਿਆ। ਇੱਕ ਵਾਰੀ ਕਹਿ ਦੀ ਆਣ ਕੇ ਬਸ, ਇੱਕ ਵਾਰੀ ਕਹਿ ਦੀ ਸੱਚੇ ਪਾਤਸ਼ਾਹ ਮੈਂ ਭੁੱਲ ਗਿਆ, ਤੇ ਮੇਰੇ ਮਾਲਕ ਦਾ ਬਿਰਦ ਆ ਜੀ ਆਪਾਂ ਨੂੰ ਛਾਤੀ ਨਾਲ ਲਾ ਲੂਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਮੈਂ ਕੋਲੋਂ ਨਹੀਂ ਕਹਿੰਦਾ ਸੰਗ ਤੇ, ਮੇਰੇ ਮਾਲਕ ਕਹਿੰਦੇ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ।
ਪਾਵੈ।
ਕਹਿੰਦੇ ਤੇਰੇ ਪਿਛਲੇ ਔਗਣ ਕੀਤੇ ਸਾਰੇ ਮਾਫ, ਤੇ ਮੇਰਾ ਮਾਲਕ ਤੈਨੂੰ ਰਸਤਾ ਦਿਖਾ ਦੂਗਾ, ਤੇ ਮੇਰਾ ਮਾਲਕ ਤੈਨੂੰ ਛਾਤੀ ਨਾਲ ਲਾ ਲੂਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰ ਤੈਨੂੰ ਭੁੱਲ ਬਖਸ਼ਾਉਣੀ ਆਉਣੀ ਚਾਹੀਦੀ, ਤੈਨੂੰ ਭੁੱਲ ਬਖਸ਼ਾਉਣੀ ਆਉਣੀ ਚਾਹੀਦੀ ਹੈ। ਹੁਣ ਪੁੱਤ ਵੀਰੋ ਜੇ ਚਤੁਰਾਈ ਕਰੇ ਮਾਪਿਆਂ ਦੇ ਸਾਹਮਣੇ ਤੇ ਬੇਦਖਲੀ ਦਾ ਨੋਟਿਸ ਤਿਆਰ ਹੁੰਦਾ ਨਾ ਵੀਰੋ, ਤੇ ਅਗਲੇ ਪਤਾ ਕੀ ਕਹਿੰਦੇ ਆ, ਦੁਨੀਆ ਕੀ ਕਹਿੰਦੀ ਆ ਜੀ, ਸੁਣਿਓ ਸੰਗਤ, ਦੁਨੀਆ ਕਹਿੰਦੀ ਵੀ ਜਿਹੜਾ ਮਾਪਿਆਂ ਦਾ ਨਹੀਂ ਬਣਿਆ ਸਾਡਾ ਕੀ ਸਵਾਰ ਦੂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਮੰਗਿਆ ਸਾਈਕਲ ਨਹੀਂ ਕੋਈ ਦਿੰਦਾ, ਗੁੱਸਾ ਨਾ ਮਨਾਇਓ ਮੇਰੀ ਗੱਲ ਦਾ, ਮੰਗਿਆ ਸਾਈਕਲ ਨਹੀਂ ਕੋਈ ਦਿੰਦਾ ਸੰਗਤ। ਤੇ ਜੇ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਰਹੇ, ਜੇ ਮਾਪਿਆਂ ਦੇ ਚਰਨਾਂ ਨਾਲ ਜੁੜਿਆ ਰਿਹਾ ਪੁੱਤ, ਤੇ ਜੇ ਬਾਪੂ ਕੋਲੇ ਦੋ ਸਿਆੜ ਨਾ ਲਵਾ ਦਿੰਦਾ, ਚਾਰ ਸਿਆੜ ਨਾ ਲਵਾ ਦਿੰਦਾ, ਵਾਰੇ ਵਾਰੇ ਜਾਂਦਾ ਏ, ਤੇ ਨਹੀਂ ਤਾਂ ਕੁੰਡਾ ਭੇੜ ਕੇ ਰੋਂਦਾ ਏ। ਆਖੋ ਸਤਨਾਮ। ਕੁੰਡਾ ਭੇੜ ਕੇ ਰੋਂਦਾ ਜਿਹਦੇ ਪੁੱਤ ਨਸ਼ੇ ਤੇ ਲੱਗ ਗਏ ਵੀਰੋ, ਉਹ ਮਾਂ ਅੰਦਰ ਵੜ ਵੜ ਰੋਂਦੀ ਹੈ, ਅੰਦਰ ਵੜ ਵੜ। ਪੁੱਛੋ ਤਾਂ ਸਹੀ ਮਾਪਿਆਂ ਨੂੰ, ਜਿਹਦਾ ਪੁੱਤ ਸ਼ਾਮ ਨੂੰ ਟੁੰਨ ਹੋ ਕੇ ਘਰੇ ਆ ਜਾਂਦਾ, ਉਹ ਮਾਂ ਅੰਦਰ ਵੜ ਵੜ ਰੋਂਦੀ ਆ, ਪੁੱਤਰਾ ਤੇਰੇ ਪਾਲਣ 'ਚ ਦੱਸ ਕਸਰ ਕਿਹੜੀ ਰਹਿ ਗਈ, ਦੱਸ ਪੁੱਤਰਾ ਤੇਰੇ ਪਾਲਣ 'ਚ ਕਸਰ ਤਾਂ ਦੱਸ ਕਿਹੜੀ ਰਹਿ ਗਈ ਸੀ ਪੁੱਤਰਾ, ਤੈਨੂੰ ਲਾਡਾਂ ਚਾਵਾਂ ਨਾਲ ਪਾਲਿਆ, ਤੂੰ ਸ਼ੌਂਕ ਨਾਲ ਸਾਡੀ ਸੇਵਾ ਕਰਨੀ ਸੀ, ਪਰ ਤੂੰ ਸ਼ੌਂਕ ਨਾਲ ਨਸ਼ਾ ਪਾ ਲਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪੁੱਤਰਾ ਤੂੰ ਤਾਂ ਸ਼ੌਂਕ ਨਾਲ ਮੇਰੀ ਸੇਵਾ ਕਰਨੀ ਸੀ, ਤੂੰ ਤਾਂ ਪੁੱਤਰਾ ਸ਼ੌਂਕ ਨਾਲ ਬਾਪੂ ਦਾ ਸਿਵਾ ਹਟਾਉਣਾ ਸੀ, ਬੁੱਢੇ ਹੱਡਾਂ ਦੀ ਸੇਵਾ ਕਰਨੀ ਸੀ, ਪਰ ਤੂੰ ਸ਼ੌਂਕ ਨਾਲ ਨਸ਼ਾ ਪਾ ਲਿਆ ਪੁੱਤਰਾ। ਜੇ ਸ਼ੌਂਕ ਨਾਲ ਵਾਹਿਗੁਰੂ ਦਾ ਨਾਮ ਲੈਂਦਾ ਤੇ ਪਰਮ ਗਤੀ ਨੂੰ ਪ੍ਰਾਪਤ ਹੋ ਜਾਣਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਬੂਹੇ ਢੋ ਕੇ ਰੋਂਦੀਆਂ ਮਾਵਾਂ ਵੀਰੋ, ਜਿਨ੍ਹਾਂ ਦੇ ਪੁੱਤ ਨਸ਼ੇ 'ਚ ਵੜੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਏ ਨਾ ਜਿਵੇਂ ਜਦੋਂ ਪੁੱਤ ਧੀ ਦੀਂਹਦਾ ਨਹੀਂ ਨਾ, ਪੁੱਤ ਧੀ ਦੀਂਹਦਾ ਨਹੀਂ, ਦੁਨਿਆਵੀ ਉਦਾਹਰਨ ਮੈਂ ਤਾਂ ਦਿੰਦਾ ਜੀ, ਮਨ ਖੜਦਾ ਵੀਰੋ, ਜਦੋਂ ਪੁੱਤ ਧੀ ਦੀਂਹਦਾ ਨਹੀਂ ਨਾ, ਬਾਹਰ ਉੱਡ ਜਾਂਦਾ ਬਿਨ ਪੁੱਛੇ ਹੀ, ਫਿਰ ਪਿਤਾ ਦਾ ਦਿਲ ਪੁੱਛਿਆ ਜਾਂਦਾ ਹੈ, ਸਹਿਕੀ ਜਾਂਦਾ ਜਿੰਨਾ ਟਾਈਮ ਘਰੇ ਨਹੀਂ ਆਉਂਦਾ। ਤੇ ਜੇ ਕਦੇ ਫੋਨ ਵੀ ਲਾ ਲਿਓ, ਮੂਹਰੋਂ ਕੱਬਾ ਬੋਲਦਾ, ਫਿਰ ਚੁੱਪ ਹੋ ਜਾਂਦੇ ਆ ਮਾਪੇ। ਮੇਰੀ ਗੱਲ ਦਾ ਗੁੱਸਾ ਨਾ ਮਨਾਇਆ ਕਰੋ ਵੀਰੋ, ਪਰ ਸਿੱਖਿਆ ਦਾਇਕ ਗੱਲ ਇਹ ਆ, ਮਾਪਿਆਂ ਦੀ ਜ਼ਿੰਦਗੀ ਪੁੱਤਾਂ ਧੀਆਂ 'ਚ ਵਸਦੀ ਆ। ਆਖੋ ਸਤਨਾਮ। ਮਾਂ ਹੱਕ ਗਾਲਦੀ ਆ ਨਾ ਵੀਰੋ, ਤੇ ਇਸੇ ਤਰ੍ਹਾਂ ਸਾਧੂ ਸੰਤ ਆ ਨਾ ਜਿਹੜੇ, ਉਹ ਆਪਦੀ ਜਿੰਨੀ ਉਮਰਾਂ ਹੁੰਦੀ ਹੈ, ਜਿੰਨੀ ਉਹਨਾਂ ਨੂੰ ਮੇਰੇ ਮਾਲਕ ਨੇ ਆਯੂ ਦਿੱਤੀ ਹੁੰਦੀ ਹੈ, ਉਹ ਸਾਰੀ ਦੀ ਸਾਰੀ ਆ ਸੰਗਤ ਰੂਪ ਉੱਤੋਂ ਦੀ ਨਿਛਾਵਰ ਕਰ ਜਾਂਦੇ। ਤੇ ਮੈਂ ਕਈ ਵਾਰੀ ਬਚਨ ਸਾਂਝਾ ਕਰਦਾ ਹੁੰਦਾ, ਤੇ ਆਹ ਮਾਸਟਰ ਜੀ ਬੈਠੇ ਆ ਭਾਈ ਆਪਣੇ ਕੋਲੇ, ਉਹ ਕਹਿੰਦੇ ਕਥਾ ਕਰਦੇ ਹੁੰਦੇ ਸੀ ਸੰਗਤ ਤੇ, ਮੈਨੂੰ ਬਚਨ ਥੋੜਾ ਥੋੜਾ ਚੇਤੇ ਆ ਜੀ। ਕਥਾ ਕਰਦੇ ਹੁੰਦੇ ਸੀ ਤੇ ਕਹਿੰਦੇ ਬਾਬਾ ਉਜਾਗਰ ਸਿੰਘ ਮਹਾਰਾਜ ਬੈਠੇ ਹੁੰਦੇ ਤੇ ਇਹਨਾਂ ਨੇ ਜਦੋਂ ਸਕੂਲੋਂ ਆਉਣਾ ਤੇ ਕਥਾ ਕਰਨੀ, ਤੇ ਜਦੋਂ ਕਥਾ ਕਰਨੀ ਨਾ ਸੰਗਤ ਤੇ, ਤੇ ਇੱਕ ਦਿਨ ਕਹਿੰਦੇ ਮਾਸਟਰ ਜੀ ਕਹਿੰਦੇ ਬਾਬਾ ਜੀ ਮੈਨੂੰ ਇਕੱਲੇ ਤੋਂ ਕਥਾ ਕਰਾਈ ਜਾਂਦੇ ਹੁੰਦੇ ਆ, ਵੀ ਆਹ ਸੰਗਤ ਕੋਈ ਨਹੀਂ ਦੀਂਹਦੀ, ਕੋਈ ਦੀਂਹਦੀ ਤਾਂ ਹੈ ਨਹੀਂ, ਅੱਗੇ ਪਿੱਛੇ ਸੰਗਤ ਵੀ ਸੱਦ ਲਿਆ ਕਰੋ। ਤੇ ਬਾਬਾ ਉਜਾਗਰ ਸਿੰਘ ਕਹਿੰਦੇ ਪੁੱਤਰਾ, ਕਹਿੰਦੇ ਇਹ ਸੰਗਤ ਨੂੰ ਤਾਂ ਨੈਣ ਵੀ ਦਿੱਤੇ ਆ, ਅੱਖੀਆਂ ਦਿੱਤੀਆਂ ਏ, ਰਸਨਾ ਦਿੱਤੀ ਐ, ਹੱਥ ਪੈਰ ਦਿੱਤੇ ਐ, ਸੇਵਾ ਕਰਨ ਦਾ ਮੌਕਾ ਇਹਨਾਂ ਕੋਲੇ ਐ, ਨਾਮ ਜਪਣ ਦਾ ਮੌਕਾ ਇਹਨਾਂ ਕੋਲੇ ਐ, ਇਹ ਤਾਂ ਜਪ ਲੈਣਗੇ। ਤੇ ਜਿਹੜੀਆਂ ਆ ਅਵਗਤ ਰੂਹਾਂ ਬੈਠੀਆਂ ਨਾਮ ਜਪੀ ਜਾਂਦੀਆਂ, ਇਹਨਾਂ ਦਾ ਕਲਿਆਣ ਆ ਕਥਾ ਨੇ ਕਰਨਾ। ਆਖੋ ਸਤਨਾਮ। ਇਹਨਾਂ ਦਾ ਕਲਿਆਣ ਕਥਾ ਨੇ ਕਰਨਾ ਏ। ਤੇ ਬਾਬਾ ਉਜਾਗਰ ਸਿੰਘ ਦਾ ਬਚਨ ਸੀ ਜੀ, ਕਹਿੰਦੇ ਤੂੰ ਦੇਖੀ ਜਾਈਂ ਬਈ ਸਿੰਘਾ, ਇੱਥੇ ਰੌਣਕਾਂ ਲੱਗੀਆਂ ਕਰਨੀਆਂ, ਰੌਣਕਾਂ ਤੇ ਅੱਜ ਵੀਰੋ ਕਹਿਣੀ ਕਥਨੀ ਤੋਂ ਤੇ ਆ ਜੀਭਾ ਮੇਰੀ ਬਿਆਨ ਨਹੀਂ ਕਰ ਸਕਦੀ। ਦੇਖੋ ਕਿੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਾਪ ਹੈ, ਕਿੰਨੀਆਂ ਸੰਗਤਾਂ ਤੇ ਗੁਰੂ ਦੇ ਸੇਵਾਦਾਰ ਜਿਨ੍ਹਾਂ ਦੀ ਡਿਊਟੀ ਪਹਿਲੇ ਦਿਨ ਤੋਂ ਲੱਗੀ ਹੋਈ ਹੈ, ਕਿਵੇਂ ਲਾਡਾਂ ਚਾਵਾਂ ਦੇ ਨਾਲ ਮੇਰੇ ਮਾਲਕ ਦੀ ਸੇਵਾ ਕਰੀ ਜਾਂਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਜਿੱਦਣ ਦੀ ਬਰਸੀ ਆਰੰਭੀ ਆ ਨਾ ਵੀਰੋ, ਤੇਈ ਤਰੀਕ ਤੋਂ ਲੈ ਕੇ ਬਾਬਾ ਉਜਾਗਰ ਸਿੰਘ ਦੀ ਆਪਾਂ ਯਾਦ ਮਨਾ ਰਹੇ ਹਾਂ। ਪਹਿਲਾਂ ਜੰਡ ਵਾਲੇ ਮੇਰੇ ਨਗਰ ਦੇ ਵਿੱਚ ਤੇਈ ਤੋਂ ਲੈ ਕੇ ਪੱਚੀ ਤੱਕ, ਫਿਰ ਛੱਬੀ ਤੋਂ ਲੈ ਕੇ ਅਠਾਈ ਅੱਜ ਦੇ ਦਿਨ ਭੋਗ ਪਏ ਆ ਵੀਰੋ। ਤੇ ਆਪਾਂ ਸਾਰੇ ਮੇਰੇ ਮਾਲਕ ਦੀ ਬੁੱਕਲ 'ਚ ਬੈਠੇ ਆ। ਤੇ ਪਿਆਰ ਵਾਲਿਓ, ਜਿੱਦਣ ਦੀ ਬਾਬਾ ਜੀ ਦੀ ਬਰਸੀ ਆਰੰਭੀ ਆ, ਸੇਵਾਦਾਰਾਂ ਦੇ ਸੇਵਕਾਂ ਦੇ ਪੈਰ ਧਰਤੀ ਤੇ ਨਹੀਂ ਲੱਗਦੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿਉਂਕਿ ਮਨ 'ਚ ਚਾਅ ਹੈ ਵੀਰੋ, ਮਨ 'ਚ ਚਾਅ ਹੈ ਵੀ ਕੋਈ ਕਮੀ ਨਾ ਰਹਿ ਜਾਵੇ ਸੰਗਤਾਂ ਦੇ ਆਦਰ ਮਾਣ ਚ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਵੱਡੇ ਮਹਾਂਪੁਰਖ ਪੜ੍ਹਦੇ, ਆਓ ਪਿਆਰ ਨਾਲ ਪੜ੍ਹੀਏ ਜੀ।
ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ, ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ।
ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ।
ਦਿਨ ਰਾਤ ਨਾਮ ਖੁਮਾਰੀ, ਨਾਮ
ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ।
ਨਾਮ ਖੁਮਾਰੀ, ਨਾਮ ਖੁਮਾਰੀ, ਨਾਮ ਖੁਮਾਰੀ, ਨਾਮ ਖੁਮਾਰੀ,
ਖੁਮਾਰੀ, ਨਾਮ ਖੁਮਾਰੀ, ਨਾਮ ਖੁਮਾਰੀ, ਨਾਮ ਖੁਮਾਰੀ, ਨਾਮ ਖੁਮਾਰੀ, ਨਾਮ
ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ।
ਚੜੀ ਰਹੇ ਦਿਨ ਰਾਤ ਨਾਮ ਖੁਮਾਰੀ, ਨਾਮ ਖੁਮਾਰੀ। ਨਾਮ
ਵੀਰੋ, ਮਾਲਕ ਤੋਂ ਮੰਗਿਆ ਕਰੋ, ਸੱਚੇ ਪਾਤਸ਼ਾਹ ਨਾਨਕ ਨਾਮ ਚੜ੍ਹਦੀ ਕਲਾ ਦੇ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ
ਇਹ ਟਰਾਲੀ ਤੇ ਲਿਖਣ ਵਾਲਾ ਸ਼ਬਦ ਨਹੀਂ ਸੰਗਤੇ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਇਹ ਕਮਾਉਣ ਵਾਲਾ ਬਚਨ ਆ। ਆਖੋ ਸਤਨਾਮ।
ਵਾਹ।
ਤੇ ਇੱਕ ਵੀਰੋ ਮਹਾਂਪੁਰਖਾਂ ਨੇ ਹੋਰ ਧਾਰਨਾ ਪੜ੍ਹਨੀ, ਇਹ ਨਾ ਸਮਝੋ ਵੀ ਬਾਬਾ ਧਾਰਨਾ ਹੀ ਪੜ੍ਹੀ ਜਾਂਦਾ, ਪਰ ਪੜ੍ਹਿਓ ਵੀਰੋ ਗੱਜ ਕੇ। ਆਹ ਸੇਵਾਦਾਰਾਂ ਦਾ ਪੈਰ ਥੱਲੇ ਨਹੀਂ ਲੱਗਿਆ ਤੇ ਨਾਮ ਦੀ ਖੁਮਾਰੀ ਇਹਨਾਂ ਨੂੰ ਚੜੀ ਵੀ ਆ। ਆਖੋ ਸਤਨਾਮ। ਇਹ ਦੀਵਾਨੇ ਆ ਮੇਰੇ ਮਾਲਕ ਦੀ ਸੇਵਾ ਦੇ ਵਿੱਚ। ਤੇ ਆਓ ਪਿਆਰ ਨਾਲ ਉਹ ਵੀ ਪੜ੍ਹੀਏ, ਫਿਰ ਇਤਿਹਾਸ ਆਪਾਂ ਨਾਲ ਦੀ ਨਾਲ ਸਾਂਝਾ ਕਰਾਂਗੇ। ਤੇਰੇ ਨਾਮ ਦੇ ਦੀਵਾਨੇ ਹੋਏ ਫਿਰਦੇ,
ਵਾਹਿਗੁਰੂ।
ਨਾਮ ਵਾਲੀ ਲੋਰ ਚੜੀ ਐ। ਤੇਰੇ ਨਾਮ ਦੇ ਦੀਵਾਨੇ ਹੋਏ ਫਿਰਦੇ, ਨਾਮ ਵਾਲੀ ਲੋਰ ਚੜੀ ਐ।
ਤੇਰੇ ਨਾਮ ਦੇ ਦੀਵਾਨੇ ਹੋਏ ਫਿਰਦੇ, ਨਾਮ ਵਾਲੀ ਲੋਰ।
ਤੇਰੇ ਨਾਮ ਦੇ ਦੀਵਾਨੇ ਹੋਏ, ਨਾਮ ਵਾਲੀ ਲੋਰ ਚੜੀ ਐ।
ਤੇਰੇ ਨਾਮ ਦੇ ਦੀਵਾਨੇ ਹੋਏ ਫਿਰਦੇ ਆ, ਨਾਮ ਵਾਲੀ ਲੋਰ ਚੜੀ ਐ। ਤੇਰੇ ਨਾਮ ਦੇ।